ਉਹ ਫਿਰ ਜਹਾਜ਼ ਵੀ ਲਿਆਉਂਦੇ ਆ, ਉਹ ਨਿੱਕੇ ਨਿੱਕੇ ਖਿਡੌਣਿਆਂ ਵਾਲੇ ਜਿਹੜੇ ਜਹਾਜ਼ ਹੁੰਦੇ ਨਾ, ਉਹ ਵੀ ਲਿਆਉਂਦੇ। ਤੇ ਕਹਿੰਦੇ ਵੀ ਮਹਾਰਾਜ ਆਹ ਜਹਾਜ਼ ਲੈ ਲਾ ਤੇ ਸਾਨੂੰ ਵੱਡੇ ਜਹਾਜ਼ ਤੇ ਬਿਠਾ ਕੇ ਤੇ ਕੈਨੇਡਾ ਛੱਡ ਆ। ਤੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਆਹ ਜਿਹੜਾ ਜਹਾਜ਼ ਤੂੰ ਲੈ ਕੇ ਆਇਆ, ਇਹ ਤੇ ਬਹਿ ਕੇ ਤੂੰ ਇੱਥੋਂ ਤੱਕ ਗੇੜਾ ਲਾ ਕੇ ਆਇਆ ਹਾਂ, ਭਲਾ ਲੱਗਦਾ? ਉਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਿਆਣਾ ਸਮਝਦੇ ਆ ਵੀ ਆਹ ਖਿਡੌਣਾ ਦੇਵਾਂਗੇ ਤੇ ਖੁਸ਼ ਹੋ ਜਾਏਗਾ। ਇੱਥੇ ਤੇ ਸਾਧ ਸੰਗਤ ਜੀ ਗੁਰੂ ਸਾਹਿਬ ਸਿਰ ਮੰਗਦੇ ਆ, ਖਿਡੌਣੇ ਨਹੀਂ ਮੰਗਦੇ, ਸਿਰ ਮੰਗਦੇ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਤਿਤ ਮਾਰਗ ਪੈਰ ਧਰੀਜੈ ਸਿਰ ਦੀਜੈ। ਖਿਡੌਣੇ ਨਹੀਂ ਆਖਿਆ ਮਹਾਰਾਜ ਨੇ, ਸਿਰ ਦੀਜੈ, ਆਣਾ ਕੀਜੈ। ਸਾਨੂੰ ਮੰਗਣਾ ਨਹੀਂ ਆਇਆ ਸਾਧ ਸੰਗਤ।